ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਦੀ ਤਰ੍ਹਾਂ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਤਸੰਗ ਜੀਓ। ਆਓ, ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਤਸੰਗ ਜੀ, ਜੋ ਚਿਰਾਂ ਤੋਂ ਆਪਾਂ ਪਾਵਨ ਅਮਰ ਕਥਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਰ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਸਾਡਾ ਜੀਵਨ ਸੌਰ ਜਾਵੇ। ਜਿਸ ਕਾਰਜ ਵਾਸਤੇ ਅਸੀਂ ਸੰਸਾਰ ਵਿੱਚ ਆਏ ਹਾਂ, ਉਹ ਕਾਰਜ ਸਾਡਾ ਪੂਰਾ ਹੋ ਜਾਏ। ਸ਼ਾਇਦ ਅਸੀਂ ਇਸ ਗੱਲ ਵਿੱਚ ਕਦੇ ਵਿਚਾਰ ਹੀ ਨਾ ਕੀਤੀ ਹੋਵੇ ਵੀ ਅਸੀਂ ਸੰਸਾਰ ਵਿੱਚ ਕੀ ਕਰਨ ਵਾਸਤੇ ਆਏ। ਗੰਭੀਰ ਮਸਲਾ ਹੈ ਪਿਆਰਿਓ। ਅਸਾਂ ਕੁਝ ਕੁ ਜੀਵਾਂ ਨੇ ਤੇ ਕੇਵਲ ਇਹ ਮੰਨ ਲਿਆ ਵੀ ਅਸੀਂ ਕੁਝ ਖਾਣ ਪੀਣ ਵਾਸਤੇ ਸੰਸਾਰ ਤੇ ਆਏ ਹਾਂ। ਉਹ ਖਾਣ ਪੀਣ ਵਿੱਚ ਹੀ ਰੰਗੇ ਹੋਏ ਆ, ਮਸਤ ਹੈ ਬਿਲਕੁਲ, ਕੋਈ ਪਤਾ ਨਹੀਂ ਦਿਨ ਕਦੋਂ ਚੜ੍ਹਦਾ, ਰਾਤ ਕਦੋਂ ਪੈਂਦੀ ਹੈ, ਕੀ ਕਰ ਰਿਹਾ ਮੈਂ, ਕੀ ਮੈਨੂੰ ਕਰਨਾ ਚਾਹੀਦਾ ਸੀ।
ਕਿਸ ਕੰਮ ਵਾਸਤੇ ਸੰਸਾਰ ਤੇ ਆਇਆ, ਬਹੁਤ ਘੱਟ ਲੋਕਾਂ ਨੂੰ ਪਤਾ। ਹਾਂ, ਇੱਕ ਗੱਲ ਹੈ, ਜਿਹਨੂੰ ਕੋਈ ਗਿਆਨ ਦਾ ਕਿਣਕਾ ਮਾਤਰ ਵੀ ਨਹੀਂ, ਕੋਈ ਰਹਿਤ ਨਹੀਂ, ਕੋਈ ਬਹਿਤ ਨਹੀਂ, ਕੋਈ ਜੀਵਨ ਨਹੀਂ, ਕੋਈ ਜੀਵਨ ਦਾ ਢੰਗ ਨਹੀਂ, ਉਹ ਗਿਆਨ ਦੀਆਂ ਗੱਲਾਂ ਉਹਦੇ ਨਾਲ ਕਰੂਗਾ ਜਿਹੜਾ ਕੁਝ ਜਾਣਦਾ ਹੈ। ਸਭ ਕੁਝ ਨਹੀਂ ਜਾਣਦਾ। ਇਹ ਤਾਂ ਇੱਕ ਬੰਦੇ ਦਾ ਇੱਕ ਸ਼ਬਦ ਆ ਮੂੰਹ ਦਾ, ਕਹਿੰਦਾ ਮੈਂ ਸਭ ਕੁਝ ਜਾਣਦਾ। ਪਾਤਸ਼ਾਹ ਕਹਿੰਦੇ ਕੁਛ ਨਹੀਂ ਜਾਣਦਾ, ਅਜੇ ਤੇ ਕੁਝ ਕੁ ਜਾਣਨ ਲੱਗਾ ਏ, ਕੋਈ ਨਹੀਂ ਪਚ ਰਿਹਾ ਇਹਦੇ ਕੋਲੋਂ। ਅਜੇ ਤੇ ਕੁਝ ਕੁ ਜਾਣਨ ਲੱਗਾ ਏ, ਜਾਣਦਾ ਜਾਣਦਾ ਉਹ ਜਿੱਦਣ ਜਾਣ ਗਿਆ ਉਦਣ ਇਹ ਗੱਲ ਕਹਿ ਦੂ ਮੈਂ ਤਾਂ ਕੁਝ ਵੀ ਨਹੀਂ ਜਾਣਦਾ। ਉਹਨਾਂ ਚਿਰ ਹੀ ਕਹਿੰਦਾ ਏ ਕਿ ਮੈਂ ਸਭ ਕੁਝ ਜਾਣਦਾ ਏ, ਜਿੱਦਣ ਜਾਣਿਆ ਉਦਣ ਕਹੂਗਾ ਮੈਂ ਤਾਂ ਕੁਝ ਵੀ ਨਹੀਂ ਜਾਣਦਾ। ਬਹੁਤ ਨੁਕਤੇ ਵਾਲੀ ਗੱਲ ਹੈ। ਫਿਰ ਓਏ ਆਪਾਂ ਗੱਲ ਕਰਦੇ ਹਾਂ, ਜਿਹੜਾ ਕੁਝ ਵੀ ਨਹੀਂ ਜਾਣਦਾ ਉਹ ਕਹਿੰਦਾ ਮੇਰੇ ਵਰਗਾ ਕੋਈ ਗਿਆਨੀ ਨਹੀਂ, ਜੋ ਕੁਛ ਮੈਂ ਕਹਿੰਦਾ ਉਹ ਹੀ ਸੱਚ ਆ। ਉਹਨੂੰ ਇਹ ਨਹੀਂ ਪਤਾ ਸੱਚ ਤੇ ਬਹੁਤ ਦੂਰ ਆ, ਸੱਚ ਦੇ ਤੇ ਲਾਗੇ ਵੀ ਨਹੀਂ ਤੂੰ ਲੱਗਿਆ, ਸੱਚ ਦੇ ਤੇ ਅਜੇ ਤੂੰ ਨੇੜੇ ਵੀ ਨਹੀਂ ਗਿਆ, ਤੂੰ ਪਹਿਲਾਂ ਸੱਚ ਦਾ ਮਾਲਕ ਬਣ ਕੇ ਬੈਠ ਗਿਆ। ਅਸੀਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਜੀਵਨ, ਉਹਨਾਂ ਦੀ ਅਮਰ ਕਥਾ ਜੀਵਨ ਦੀ ਜੋ ਕਈਆਂ ਚਿਰਾਂ ਤੋਂ ਕਰਦੇ ਆ ਰਹੇ ਹਾਂ, ਤਾਂ ਆਪਾਂ ਅੱਲਾ ਯਾਰ ਖਾਨ ਜੋਗੀ ਦੀ ਗੱਲ ਕਰਦੇ ਸੀ। ਅੱਲਾ ਯਾਰ ਖਾਨ ਜੋਗੀ ਵੀ ਪਿਆਰਿਓ ਇੱਕ ਬਹੁਤ ਉੱਚੀ ਅਵਸਥਾ ਤੇ ਹੋਇਆ, ਬਹੁਤ ਉੱਚੀ ਅਵਸਥਾ ਤੇ ਹੋਇਆ। ਉਹ ਤਿਆਗ ਦੀ ਗੱਲ ਕਰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਵੀ ਤਿਆਗ ਵਿੱਚ ਵੀ ਉਹ ਮਹਾਬਲੀ ਸੀ। ਆਪਾਂ ਤਾਂ ਗੱਲ ਕਰਦੇ ਸੀ ਨਾ, ਕਈਆਂ ਚਿਰਾਂ ਤੋਂ ਗੱਲ ਕਰਦੇ ਆਏ ਹਾਂ ਵੀ ਧੰਨ ਗੁਰੂ ਗੋਬਿੰਦ ਸਿੰਘ ਵਰਗਾ ਕੋਈ ਮਹਾਬਲੀ ਸੰਸਾਰ ਤੇ ਨਹੀਂ ਹੋਇਆ। ਤਾਂ ਇਹ ਵੀ ਦਾਅਵੇ ਨਾਲ ਕਿਹਾ ਜਾ ਸਕਦਾ ਵੀ ਸ਼ਾਇਦ ਕੋਈ ਹੋਵੇ ਵੀ ਨਾ। ਹੁਣ ਉਹਦੀਆਂ ਸਿਫਤਾਂ ਕਰਦਾ ਹੋਇਆ ਅੱਲਾ ਯਾਰ ਖਾਂ ਕਹਿੰਦਾ ਉਹਦੇ ਮੈਂ ਤਿਆਗ ਵੱਲ ਦੇਖਦਾ, ਏਡਾ ਵੱਡਾ ਤਿਆਗ ਵੀ ਕੋਈ ਨਹੀਂ ਕਰ ਸਕਿਆ, ਸਭ ਤੋਂ ਦੁਨੀਆ ਤੋਂ ਵੱਡਾ ਤਿਆਗ।
ਕਿੱਥੋਂ ਗੱਲ ਸ਼ੁਰੂ ਕੀਤੀ ਅੱਲਾ ਯਾਰ ਖਾਂ ਨੇ? ਉਹ ਕਹਿੰਦੇ ਜੀਵਨ ਮਿਲਿਆ ਬਹੁਤ ਉੱਚੇ ਸੁੱਚੇ ਘਰ ਵਿੱਚ, ਖਾਂਦੇ ਪੀਂਦੇ ਘਰ ਵਿੱਚ, ਜਿੱਥੇ ਕਿਸੇ ਗੱਲ ਦੀ ਤੋਟ ਨਾ ਹੋਵੇ। ਖਾਂਦਾ ਪੀਂਦੇ ਤੋਂ ਭਾਵ ਹੁੰਦਾ ਹੈ ਜਿਸ ਕਿਸੇ ਗੱਲ ਦੀ ਤੋਟ ਨਾ ਹੋਵੇ। ਇਹੋ ਜਿਹੇ ਥਾਂ 'ਚ ਪਲਿਆ, ਜੀਵਨ ਹੰਢਾਇਆ। ਕਿੱਥੇ ਹੰਢਾਇਆ? ਅਨੰਦਪੁਰੀ ਵਿੱਚ, ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਉਸ ਟਾਈਮ ਦਾ ਸਵਰਗ ਸੀ, ਪਰ ਉਸ ਟਾਈਮ ਦਾ ਸਵਰਗ। ਤੇ ਤਿਆਗ। ਹੁਣ ਇਹੋ ਜਿਹਾ ਸਵਰਗ ਛੱਡ ਕੇ ਜਿੱਥੇ ਸ਼ਾਂਤ, ਸਦਾ ਸ਼ਾਂਤੀ। ਤੁਸੀਂ ਹੁਣ ਇੱਕ ਭੁਲੇਖੇ 'ਚ ਪੈ ਨਾ ਜਾਇਓ ਵੀ ਉੱਥੇ ਲੜਾਈਆਂ ਹੁੰਦੀਆਂ, ਉੱਥੇ ਸ਼ਾਂਤੀ ਕਿੱਥੇ ਸੀ? ਲੜਾਈਆਂ ਜ਼ਰੂਰ ਹੋਈਆਂ, ਪਰ ਮਨ ਸ਼ਾਂਤ ਸੀ, ਮਨ ਘਬਰਾਇਆ ਨਹੀਂ, ਮਨ ਸ਼ਾਂਤ ਸੀ, ਮਨ ਨਹੀਂ ਡੋਲਿਆ। ਜਿੱਦਣ ਛੱਡਣ ਲੱਗੇ, ਅਜੇ ਹੋ ਸਕਦਾ ਘਰ ਦੀ ਕੋਈ ਦੋ ਪੈਸੇ ਦੀ ਵਸਤੂ ਹੋਵੇ, ਉਹਦੇ ਨਾਲ ਵੀ ਬੰਦੇ ਦਾ ਪਿਆਰ ਹੋਵੇ। ਤੇ ਜਿਹਨੂੰ ਸਵਰਗਾਂ ਦੀ ਪੁਰੀ, ਆਨੰਦਾਂ ਦੀ ਪੁਰੀ ਕਿਹਾ ਜਾਂਦਾ ਸੀ, ਛੱਡਣ ਲੱਗਿਆ ਛੱਡ ਕੇ ਇੱਕ ਮਿੰਟ 'ਚ ਬਾਹਰ, ਕੋਈ ਰੋਸ ਨਹੀਂ ਹੋਇਆ। ਜੇ ਰੋਸ ਹੁੰਦਾ ਤਾਂ ਛੱਡਦੇ ਹੀ ਨਾ, ਰੋਸ ਹੁੰਦਾ ਤਾਂ ਅਨੰਦਪੁਰੀ ਛੱਡਦੇ ਹੀ ਨਾ, ਜੇ ਲਗਾਵ ਹੁੰਦਾ ਤਾਂ। ਪਰ ਲਗਾਵ ਕਿਸੇ ਚੀਜ਼ ਨਾਲ ਨਹੀਂ। ਇਹ ਤਾਂ ਗੱਲ ਦਾ ਇੱਥੋਂ ਹੀ ਪਤਾ ਲੱਗ ਗਿਆ ਸੀ ਕਿ ਪਿਤਾ ਤੇ ਪੁੱਤਰ ਦਾ ਕਿੰਨਾ ਪਿਆਰ ਹੁੰਦਾ ਹੈ। ਪਿਤਾ ਤੇ ਪੁੱਤਰ ਦਾ ਅਸਲ ਸਹੀ ਮਾਇਨਿਆਂ ਵਿੱਚ। ਅੱਜ ਦੇ ਜੋ ਹਾਲਾਤ ਆ ਉਹ ਤਾਂ ਆਪਾਂ ਦੇਖਦੇ ਹਾਂ, ਪਿਓ ਪੁੱਤਰ ਦਾ ਕਿਹੋ ਜਿਹਾ ਹਾਲ ਹੈ। ਪਿਓ ਕਿਤੇ, ਪੁੱਤਰ ਕਿਤੇ, ਕੋਈ ਬੋਲ ਨਹੀਂ, ਕੋਈ ਚਾਲ ਨਹੀਂ, ਕੋਈ ਗੱਲਬਾਤ ਦੀ ਸਾਂਝ ਨਹੀਂ। ਇੱਥੋਂ ਤੱਕ ਧੱਕੇ ਮਾਰਦੇ ਵੀ ਦੇਖੇ, ਕੁੱਟਦੇ ਵੀ ਦੇਖੇ, ਬੇਇੱਜ਼ਤ ਵੀ ਕਰਦੇ ਦੇਖੇ ਪੁੱਤਰ ਅੱਜ ਦੇ। ਸਾਰਿਆਂ ਦੀ ਗੱਲ ਨਹੀਂ ਕਰਦਾ ਮੈਂ, ਬਹੁਤਾਤ ਦੀ ਅੱਜ ਦੇ ਹਾਲਾਤ ਜੋ ਆ।
ਹਾਂ, ਭਾਗਾਂ ਵਾਲੇ ਹੈ ਜਿਹੜੇ ਆਪਣੇ ਬਾਪ ਨੂੰ ਖੁਦ ਖੁਦਾ ਸਮਝਦੇ ਨੇ। ਹੈ ਨੇ ਇਹੋ ਜਿਹੇ ਖੁਦ ਖੁਦਾ ਸਮਝਣ ਵਾਲੇ? ਕਿਉਂਕਿ ਖੁਦ ਖੁਦਾ ਨੂੰ ਤਾਂ ਉਹਨਾਂ ਦੇਖਿਆ ਨਹੀਂ। ਤੇ ਅਸੀਂ ਕਹਿੰਦੇ ਹਾਂ ਵੀ ਸੰਸਾਰ ਨੂੰ ਪੈਦਾ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ। ਇਹ ਗੱਲ ਅਸੀਂ ਸਾਰੇ ਕਹਿੰਦੇ ਨਾ, ਪਰ ਇਹ ਨਹੀਂ ਪਤਾ ਲੱਗਾ, ਜਿਸ ਤਰ੍ਹਾਂ ਆਪਾਂ ਕੱਲ੍ਹ ਇੱਕ ਵਿਚਾਰ ਕਰਦੇ ਸਾਂ, ਪਰਸੋਂ ਦੋ ਦਿਨ ਵਿਚਾਰ ਕਰਦੇ ਰਹੇ ਆਪਾਂ ਵੀ ਰੱਬ ਨੂੰ ਦੇਖਿਆ ਨਹੀਂ, ਗੁਰੂ ਨੂੰ ਮੰਨਿਆ ਨਹੀਂ। ਰੱਬ ਨੂੰ ਦੇਖਿਆ ਨਹੀਂ ਤੇ ਗੁਰੂ ਨੂੰ ਮੰਨਿਆ ਨਹੀਂ। ਮੰਨਿਆ ਇਸ ਤਰੀਕੇ ਨਾਲ ਹੈ ਕਿ ਜਿੰਨਾ ਕੁ ਅਸੀਂ ਨੌਕਰ ਨੂੰ ਮੰਨਦੇ ਹਾਂ ਕੰਮ ਲੈਣ ਵਾਸਤੇ। ਤੇ ਜੇ ਕੰਮ ਨਾ ਲੈਣਾ ਹੋਵੇ ਫਿਰ ਨਹੀਂ ਮੰਨਣਾ। ਫਿਰ ਨੌਕਰ ਦੀ ਕੌਣ ਪੁੱਛ ਕਰਦਾ ਕਿ ਕੌਣ ਕਿੱਥੇ ਫਿਰਦਾ, ਕੌਣ ਕੀ ਕਰਦਾ ਹੈ।